ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪਾਕਿਸਤਾਨ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੇ ਜਾਣ ਦੇ ਵਿਰੁੱਧ ਅੱਜ ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ ਨੇ ਰੋਸ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨ ਮਹਿਲਾ ਕਾਂਗਰਸ ਦੀ ਪ੍ਰਧਾਨ ਮਮਤਾ ਦੱਤਾ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਮਤਾ ਦੱਤਾ ਨੇ ਕਿਹਾ ਕਿ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਜੇਕਰ ਪ੍ਰਧਾਨ ਮੰਤਰੀ ਮੋਦੀ ਨੇ ਪਾਕਿਸਤਾਨ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਤਾਂ ਮਹਿਲਾ ਕਾਂਗਰਸ ਇੱਟ ਦਾ ਜਵਾਬ ਪੱਥਰ ਨਾਲ ਦੇਵੇਗੀ।
ਅਸੀਂ ਇਹ ਪ੍ਰੋਟੈਸਟ ਇਸ ਲਈ ਕੀਤਾ ਹੈ ਕਿ ਉਹ ਸ਼ਹੀਦ ਸਾਡੇ, ਜਿਨ੍ਹਾਂ ਨੂੰ ਬੜੀ ਬੇਦਰਦੀ ਦੇ ਨਾਲ ਇਹਨਾਂ ਨੇ ਮਾਰਿਆ ਹੈ, ਔਰ ਕਿੱਡੇ ਸ਼ਰਮ ਦੀ ਗੱਲ ਹੈ ਮੋਦੀ ਜੀ ਵਾਸਤੇ, ਮੋਦੀ ਸਰਕਾਰ ਵਾਸਤੇ, ਜਿਹੜੇ ਬੜੀਆਂ ਬੜੀਆਂ ਗੱਲਾਂ ਕਰਦੇ ਨੇ ਔਰ ਬੈਠ ਕੇ ਉਹਨਾਂ ਦੇ ਨਾਲ ਚਾਵਾਂ ਪੀਂਦੇ ਨੇ। ਉਹਨਾਂ ਨੇ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਇਸ ਗੱਲ ਦਾ ਹੈਗਾ। ਔਰ ਮੈਂ ਸਮਝਦੀ ਹਾਂ ਇਹਨਾਂ ਨੂੰ ਚਾਹੀਦਾ ਸੀ ਕਿ ਫੌਜ ਨੂੰ ਪੂਰਾ ਫੁੱਲ ਦੇ ਦੇਣ, ਤਾਂ ਕਿ ਉਹ ਜਿਹੜਾ ਸਾਡੇ ਨਾਲ ਇਹ ਚੀਜ਼ ਹੋਈ ਹੈ, ਇਹ ਇੱਟ ਦਾ ਜਵਾਬ ਜਿਹੜਾ ਪੱਥਰ ਦੇ ਨਾਲ ਦੇਣ, ਕਿਉਂਕਿ ਪਾਕਿਸਤਾਨ ਦੇ ਜਿਹੜੇ ਇਰਾਦੇ ਹੈ, ਇਹ ਹਮੇਸ਼ਾ ਤੋਂ ਹੀ ਜਿਹੜੇ ਖਰਾਬ ਰਹੇ ਹੈ। ਔਰ ਸਾਡੇ ਉਹ ਨੌਜਵਾਨ ਸਾਡੇ ਜਿਹੜੇ ਉਹ ਬਿਨਾਂ ਕਿਸੇ, ਸਮਝਦੀ ਹਾਂ ਮੈਂ, ਕਸੂਰ ਤੋਂ ਜਿਹੜੇ ਸ਼ਹੀਦ ਹੋ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛ ਕੇ ਦੇਖੋ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਤੇ ਬਹੁਤ ਰੋਸ ਹੈ ਕਿ ਮੋਦੀ ਸਰਕਾਰ ਨੇ ਅੱਜ ਤੱਕ, ਹਾਲੇ ਤੱਕ ਕੋਈ ਵੀ ਇੱਕ ਸਟੈਪ ਜਿਹੜਾ ਨਹੀਂ ਚੁੱਕਿਆ। ਔਰ ਮੈਂ ਸਮਝਦੀ ਹਾਂ, ਕਹਿ ਦਿੰਦੇ ਆ ਜੀ ਇੱਕ ਪੋਸਟ ਨੂੰ ਕਰ ਦਿੱਤਾ, ਦੂਜੀ ਨੂੰ ਕਰ ਦਿੱਤਾ। ਮੈਨੂੰ ਗੱਲ ਸਮਝ ਨਹੀਂ ਲੱਗੀ ਕਿ ਥੋੜੇ ਦਿਨ ਫਿਰ, ਪਰਸੋਂ ਦੋ ਦਿਨ ਪਹਿਲੇ ਫਿਰ ਇੱਕ ਲੈਫਟੀਨੈਂਟ ਨੂੰ ਮਾਰ ਦਿੱਤਾ। ਇਹਨਾਂ ਨੇ ਕੀ ਕਿ ਕੁਛ ਇਹਨਾਂ ਨੇ ਹਾਲ ਤੱਕ ਨਹੀਂ ਕੀਤਾ। ਇਸ ਕਰਕੇ ਅਸੀਂ ਅੱਜ ਸਾਰੀਆਂ ਭੈਣਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਅੱਜ ਜਿਹੜਾ ਇਹ ros pardarshan ਕੀਤਾ ਹੈ, ਔਰ ਅਸੀਂ ਇਹ ਚੇਤਾਵਨੀ ਵੀ ਇਹਨਾਂ ਨੂੰ ਦਿੱਤੀ ਹੈ ਕਿ ਜੇ ਮੋਦੀ ਸਰਕਾਰ ਕੋਈ ਨਹੀਂ ਸਖਤ ਕਦਮ ਉਠਾਏਗੀ ਤੇ ਅਸੀਂ ਸਾਰੇ ਜਾਣੇ ਇਸ ਚੀਜ਼ ਦਾ ਜਿਹੜਾ ਇੱਟ ਦੇ ਨਾਲ ਜਿਹੜਾ ਅਸੀਂ ਮੰਗਦੇ ਹਾਂ ਕਿ ਪੱਥਰ ਦਾ ਜਵਾਬ ਦੇ ਨਾਲ ਅਸੀਂ ਦਈਏ। ਇਹ ਮੈਂ ਸਾਰਿਆਂ ਨੂੰ ਜਿਹੜਾ ਅਪੀਲ ਕਰਦੀ ਹਾਂ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਬੁਰੇ ਇਰਾਦੇ ਨੇ ਪਾਕਿਸਤਾਨ, ਉਹਨਾਂ ਨੂੰ ਠੱਲ ਪਾ ਲਵੇ। ਤੇ ਮੈਂ ਮੋਦੀ ਸਰਕਾਰ ਨੂੰ ਫਿਰ ਕਵਾਂਗੀ ਕਿ ਉਹ ਇਸ ਚੀਜ਼ ਦੇ ਵਾਸਤੇ ਜਿਹੜੇ ਆ ਸਖਤ ਤਰੀਕੇ ਦੇ ਨਾਲ ਕਦਮ ਚੁੱਕਣ।